ਪੱਡਾ ਸਾਹਿਬ, ਜਿਹੜਾ ਵੀ ਕੋਈ ਬੰਦਾ ਮਰਦਾ ਨਾ ਗੋਲੀ ਦੇ ਨਾਲ,
ਹੂੰ ਹੂੰ
ਮੇਰੇ ਹਿਸਾਬ ਨਾਲ ਉਹ ਇੰਨਾ ਇਨੋਸੈਂਟ ਨਹੀਂ ਹੁੰਦਾ।
ਅੱਛਾ। ਹੂੰ ਹੂੰ
ਤਕਰੀਬਨ ਨਾ ਤਕਰੀਬਨ ਉਹਦਾ ਮਾੜਾ ਮੋਟਾ ਤਾਂ ਕੋਈ ਨਾ ਕੋਈ ਲਿੰਕ ਹੈਗਾ ਹੀ ਆ ਕਿਸੇ ਨਾਲ, ਚਾਹੇ ਗਰੁੱਪਾਂ 'ਚ ਹੀ ਲਾ ਲਓ ਚਾਹੇ ਕਿਸੇ ਨਾਲ, ਉਹਨੂੰ ਪਤਾ ਹੁੰਦਾ ਕਿ ਮੈਂ ਕੀ ਕਰ ਰਿਹਾ।
ਹੂੰ ਹੂੰ ਹੂੰ
ਤੁਸੀਂ ਵੀ ਉਸ ਮੁਲਕ 'ਚੋਂ ਹੀ ਆਏ ਆ, ਭਾਵੇਂ ਆਪਾਂ ਨੂੰ ਤੀਹ ਸਾਲ ਹੋ ਗਏ ਆਇਆਂ ਨੂੰ, ਉੱਥੇ ਮੈਨੂੰ ਲੱਗਦਾ ਐਡੀ ਲੋੜ ਨਹੀਂ ਸੀ ਪੈਂਦੀ ਵੀ ਡੱਬ ਨਾਲ ਰਿਵਾਲਵਰ ਲਾ ਕੇ ਤੁਰੇ ਫਿਰਨ ਦੀ।
ਹਾਂ।
ਆਪਣਾ ਪਿਛਲੇ ਪੱਚੀਆਂ ਕੁ ਸਾਲਾਂ ਦੇ ਵਿੱਚ ਬੇੜਾ ਬਹੁਤ ਗਰਕ ਹੋਇਆ ਉੱਥੇ।
ਹੂੰ
ਮੈਂ ਤਾਂ ਜਿਹੜੀ ਆ ਕਬੱਡੀ ਦੇ ਵਿੱਚ ਨਾ ਜਿਹੜਾ ਗੰਦ ਪਿਆ, ਮੈਂ ਦੇਖਿਆ ਜਿਹੜੇ ਇਹਨਾਂ ਨੇ ਨਾ ਭੰਡ ਰੱਖੇ ਆ ਬੋਲਣ ਨੂੰ ਕਬੱਡੀ ਦੇ ਵਿੱਚ, ਸਾਰਾ ਬੇੜਾ ਹੀ ਉਹ ਗਰਕ ਕਰਦੇ।
ਹੂੰ ਹੂੰ ਅੱਛਾ, ਜਿਹੜੇ ਕਮੈਂਟਰੀ ਕਰਦੇ ਨੇ। ਹੂੰ
ਮੈਂ ਕਹਿੰਦਾ ਜੀ ਉਹ ਪਤਾ ਨਹੀਂ ਕੀ ਖਾਧਾ ਉਹਨਾਂ ਨੇ, ਜਿਉਂ ਬੋਲਣ ਲੱਗਦੇ ਉਹ ਸਰਦਾਰਾਂ ਦੇ ਟਰੱਕ ਚੱਲਦੇ, ਸਰਦਾਰਾਂ ਦੀਆਂ ਰੇਲਾਂ ਚੱਲਦੀਆਂ, ਅਮਰੀਕਾ ਨੂੰ ਫਲਾਨਾ ਚੱਲਦਾ ਬਸ।
ਹੂੰ ਹੂੰ
ਹੁਣ ਜਿੱਦਾਂ ਪਿੱਛੇ ਜੇ ਭਾਈ ਸਾਹਿਬ ਦੱਸ ਕੇ ਗਏ ਵੀ ਉਹ ਦਸ ਕਰੋੜ ਦਾ ਬਜਟ ਰੱਖਿਆ, ਵੀ ਉਹ ਬੰਦੇ ਦਾ ਕਾਰੋਬਾਰ ਕੀ ਹੈ ਬਈ ਉਸ ਬੰਦੇ ਦਾ।
ਹੂੰ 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 ਹੂੰ
ਪੱਡਾ ਸਾਹਿਬ, ਸਾਰਾ ਫੁਕਰੇਪਨ ਤੋਂ ਛੁੱਟ ਪੰਜਾਬੀਆਂ ਦੇ ਕੋਲ ਰਹਿ ਹੀ ਕੱਖ ਨਹੀਂ ਗਿਆ।
ਹਾਂ, ਇਹ ਤਾਂ ਹੈਗਾ। ਹੂੰ
ਤੁਸੀਂ ਕਿਸੇ ਬੰਦੇ ਨੂੰ ਮਿਹਨਤ ਕਰਦੇ ਨੂੰ, ਤਰੱਕੀ ਕਰਦੇ ਨੂੰ ਦੇਖ ਕੇ ਇਹਨਾਂ ਦਾ ਕੰਮ ਪਹਿਲਾਂ ਲੂਸਣਾ ਬਸ।
ਹਾਂ, ਇਹ ਤਾਂ
ਅੱਛਾ, ਤੁਸੀਂ ਦੋ ਨੰਬਰ ਦੇ ਪੈਸੇ ਕਮਾ ਕੇ ਚਾਰ ਕਤੀੜ ਨਾਲ ਰੱਖੋ, ਬਸ ਭਾਜੀ ਸਾਡਾ ਸਾਡਾ ਭਾਜੀ ਬਹੁਤ ਚੰਗਾ।
ਹਾਂ।
ਆਪਣੇ ਟੋਰਾਂਟੋ, ਮੈਨੂੰ ਲੱਗਦਾ ਟੋਰਾਂਟੋ ਸਭ ਤੋਂ ਵੱਡੀ ਹੱਬ ਆ ਇਹ ਕਬੱਡੀ ਵਾਲੇ ਗੰਦ ਦੀ, ਤੁਹਾਨੂੰ ਦੱਸਾਂ ਮੈਂ।
ਹੂੰ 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 ਹੂੰ
ਬਸ ਉਹ ਬਸ ਆਪੋ ਆਪਣੇ ਭਗਤਾਂ ਦੀਆਂ ਸੇਵਾ ਪੂਜਾ ਕਰੀ ਜਾਂਦੇ। ਜਦੋਂ ਤੁਸੀਂ ਕਿਤੇ ਦੋ ਕੁ ਬੰਦੇ ਨੂੰ ਮਿਲ ਲਓ, ਉਹ ਕਹਿਣਗੇ ਸਾਡੇ ਭਾਜੀ ਹੁਣੀ ਤਾਂ ਸਾਰੀ ਕਲੱਬ ਹੀ ਖਰੀਦ ਲੈਂਦੇ ਆ।
ਹੂੰ
ਮੇਰੇ ਹਿਸਾਬ ਨਾਲ ਇੱਥੇ ਵੀ ਜਦੋਂ ਸ਼ੁਰੂਆਤੀ ਦੌਰ ਦੇ ਵਿੱਚ, ਜਿਹਨਾਂ ਟਾਈਮਾਂ ਦੀ ਤੁਸੀਂ ਗੱਲ ਕਰਦੇ ਆ ਨੱਬੇ ਪਚਾਨਵੇਂ ਦੇ ਵਿੱਚ, ਕਬੱਡੀ ਨੂੰ ਸਿਰਫ ਕਬੱਡੀ ਉਹ ਲੋਕ ਖਿਡਾਉਂਦੇ ਸੀ ਜਿਹਨਾਂ ਨੇ ਆਪ ਖੇਡੀ ਮਾੜੀ ਮੋਟੀ।
ਹੂੰ ਹੂੰ ਹਾਂ। ਹੂੰ
ਇਹਦੇ ਵਿੱਚ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਬੱਡੀ ਨੂੰ ਪ੍ਰਮੋਟਰਾਂ ਦੀ ਲੋੜ ਆ, ਕਿਉਂਕਿ ਜਦੋਂ ਤੁਸੀਂ ਕਿਸੇ ਗੇਮ, ਪਰ ਮੈਨੂੰ ਲੱਗਦਾ ਮੈਂ ਸੁਣਦਾ ਹੁੰਦਾ ਸੀ ਉਹਨਾਂ ਟਾਈਮਾਂ 'ਚ ਅਸੀਂ ਜੀ ਪੰਜਾਂ ਕੁ ਸਾਲਾਂ 'ਚ ਕਬੱਡੀ ਨੂੰ ਓਲੰਪਿਕ 'ਚ ਲੈ ਜਾਣਾ।
ਹਾਂ, ਹੂੰ
ਮੈਨੂੰ ਲੱਗਦਾ ਇਹ ਪਿੰਡਾਂ 'ਚ ਖੇਡਣ ਜੋਗੀ ਵੀ ਨਹੀਂ ਛੱਡਣੀ ਇਹਨਾਂ ਨੇ।
ਨਹੀਂ, ਉਹ ਤਾਂ ਖਤਮ ਹੋ ਗਿਆ ਜੀ, ਓਲੰਪਿਕ ਹੀ ਜਾਣੀ ਆ ਹੁਣ ਤਾਂ। ਅ, ਕੋਈ ਮੇਰਾ ਖਿਆਲ ਇਸ ਵੇਲੇ ਵੈਲਿਊ ਜ਼ੀਰੋ ਆ, ਜਿਹੜੇ ਹਿਸਾਬ ਨਾਲ ਮੌਤਾਂ ਹੋ ਰਹੀਆਂ, ਡਰੱਗ ਵੜ ਗਈ, ਬੜਾ ਕੁਛ ਹੋਇਆ, ਗੇਮ ਹੀ ਸਾਰੀ ਡੰਡ ਲੈ ਗਈ ਆ।
ਪੱਡਾ ਸਾਹਿਬ, ਸਾਰੇ ਹੀ ਬੰਦੇ ਜਿਹੜਾ ਜਿਹਦੇ ਨਾਲ ਕਿਸੇ ਦਾ ਮਾੜਾ ਜਿਹਾ ਪਿਆਰ ਆ ਨਾ ਜਾਂ ਕਿਸੇ ਨੂੰ ਮਾੜੀ ਸਿੰਪਥੀ, ਉਹਦੀਆਂ ਸਿਫਤਾਂ ਕਰੀ ਜਾਂਦਾ।
ਹਾਂ।
ਜਿਹੜੇ ਆਪਣੇ ਆਪਣੇ ਸੰਦੀਪ ਹੁਣਾਂ ਦੇ ਕਤਲ ਦੇ ਵਿੱਚ ਵੀ ਚਾਹੇ ਜਿੰਨਾ ਮਰਜ਼ੀ ਕਹਿ ਲੈਣ, ਸੰਦੀਪ ਦਾ ਵੀ ਇੱਕ ਗਰੁੱਪ ਨਾਲ ਸੰਬੰਧ ਸੀਗਾ,
ਹੂੰ ਅੱਛਾ, ਸੀਗਾ ਉਹਦਾ ਹੈ।
ਹੰਡਰਡ ਪਰਸੈਂਟ ਸੀਗਾ। ਜਿੰਨਾ ਮਰਜ਼ੀ ਲੋਕ ਝੂਠ ਬੋਲੀ ਜਾਣ, ਹੰਡਰਡ ਪਰਸੈਂਟ ਉਹਦਾ ਜੱਗੂ ਗਰੁੱਪ ਦੇ ਨਾਲ ਸੰਬੰਧ ਸੀਗਾ ਉਹਦਾ।
ਅੱਛਾ। ਹੂੰ ਹੂੰ
ਉਹ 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 ਜਿਹੜੀ ਉਹਦੀ ਮੇਜਰ ਲੀਗ ਦੇ ਵਿੱਚ ਜੇ ਕੋਈ ਹੋਰ ਉਹਦੇ ਮੰਨ ਲਓ ਜਿੱਦਾਂ ਹੁਣ ਤੁਸੀਂ ਟੱਲੀ ਖੋਲੀ ਆ, ਮੈਂ ਕੱਲ ਨੂੰ ਕਹਾਂ ਮੈਂ ਛੱਲੀ ਸ਼ਰਾਬ ਕੱਢਣੀ ਆ, ਤੁਸੀਂ ਮੈਨੂੰ ਕਹੋ ਜੇ ਖੋਲੀ ਤਾਂ ਤੇਰੇ ਉੱਤੇ ਚੱਕ ਦਿਆਂਗੇ ਤੈਨੂੰ।
ਹੂੰ ਹੂੰ ਹੂੰ
ਉਹਨੇ ਮੇਜਰ ਲੀਗ ਖੋਲੀ ਹੈ, ਜੇ ਕੋਈ ਉਹਦੇ ਪੈਰਲਲ ਕੋਈ ਹੋਰ ਕਲੱਬ ਬਣਾਉਣ ਦੀ ਕੋਸ਼ਿਸ਼ ਕਰਦਾ ਸੀ ਤੇ ਜੱਗੂ ਦੇ ਫੋਨ ਪਲੇਅਰਾਂ ਨੂੰ ਜਾਂਦੇ ਸੀ, ਜੇ ਖੇਡਣਾ ਤੇ ਮੇਜਰ ਲੀਗ 'ਚ ਹੀ ਖੇਡਣਾ ਤੁਸੀਂ।
ਅੱਛਾ। ਹੂੰ
ਹਾਂ, ਇਹ ਝੂਠ ਨਹੀਂਗਾ, ਪਲੇਅਰਾਂ ਨੂੰ ਫੋਨ ਆਉਂਦੇ ਸੀਗੇ। ਆ ਦੁੱਲਾ ਜਿਹੜਾ ਅੱਜ ਕੱਲ੍ਹ ਤਾਂ ਦੁੱਲਾ ਵੀ ਮੈਨੂੰ ਲੱਗਦਾ ਥੋੜਾ ਜਿਹਾ ਗੈਂਗਸਟਰ ਜਿਹਾ ਲੱਗਦਾ ਜਿਹੜਾ ਅਮਰੀਕਾ 'ਚ ਰਹਿੰਦਾ, ਇਹਦੇ ਵੀ ਗੋਲੀਆਂ ਚੱਲੀਆਂ ਸੀ ਕਿਤੇ, ਇਹਨੇ ਨਾਂ ਲਿਆ ਸੀ ਕਿਸੇ ਹੋਰ ਕਲੱਬ 'ਚ ਖੇਡਣ ਦਾ।
ਹੂੰ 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 ਹੂੰ
ਮੁੜ ਕੇ ਤੇ ਚਲੋ ਹੁਣ ਅਮਰੀਕਾ 'ਚ ਆ ਗਿਆ। ਚਲੋ ਬੰਦਾ ਕੋਈ, ਮੈਂ ਨਹੀਂ ਕਹਿੰਦਾ ਕਿਸੇ ਦਾ ਕਿਸੇ ਦੀ ਮਾਂ ਦਾ ਪੁੱਤ ਮਰਨਾ ਚਾਹੀਦਾ, ਪਰ ਸਾਡੇ ਵਿੱਚ ਸਭ ਤੋਂ ਵੱਡੀ ਆ ਗਈ ਫੁਕਰਾਪਨ।
ਹੂੰ
ਆ ਬੰਦਿਆਂ ਨੇ ਚਿੱਟਾ ਵੇਚ ਵੇਚ ਪੈਸੇ ਕਮਾ ਕਮਾ ਉੱਥੇ ਰੇਡਾਂ ਤੇ ਪੈਸੇ ਲਾਏ ਆ। ਮੈਨੂੰ ਦੱਸੋ ਤੁਸੀਂ ਹੁਣ ਪਰਮਾਤਮਾ ਕਰੇ ਤੁਹਾਡਾ ਦਿਨ ਦੁੱਗਣੀ ਤਰੱਕੀ ਕਰੋ, ਤੁਸੀਂ ਜਾ ਕੇ ਦਸ ਕਰੋੜ ਲਾਓਗੇ ਕਬੱਡੀ ਤੇ ਇੰਡੀਆ ਦੇ ਵਿੱਚ?
ਨਾ ਬਈ, ਭਾਵੇਂ ਜਿੰਨੇ ਮਰਜ਼ੀ ਆ ਜਾਣ, ਔਖਾ ਲੱਗਦਾ, ਹਾਰਡ ਹੈ।
ਮੈਨੂੰ ਲੱਗਦਾ ਹਾਂ। ਤੇ ਜੇ ਤੁਸੀਂ ਹੁਣ ਪੁੜੀ ਵੇਚੀ ਹੋਵੇ ਤੇ ਫੇਰ ਤਾਂ ਮੈਨੂੰ ਲੱਗਦਾ ਤੁਸੀਂ ਵੀ ਕਹੋਗੇ ਚੱਲ ਚੱਕ ਦਿਓ ਫੱਟੇ।
ਹੂੰ
ਇਹ ਪੱਡਾ ਸਾਹਿਬ ਸਿਰਫ ਦੋ ਨੰਬਰ ਦੇ ਸਵੇਰ ਤੋਂ ਲੈ ਕੇ ਸ਼ਾਮ ਤਾਈਂ ਕਬੱਡੀ ਦੇ ਵਿੱਚ।
ਹੂੰ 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 ਹੂੰ
ਕਬੱਡੀ ਦਾ ਜਿਹੜਾ ਇਤਿਹਾਸ ਆ, ਮੇਰਾ ਖਿਆਲ ਹੈ ਸੌ ਕੁ ਸਾਲ ਪੁਰਾਣਾ ਇਤਿਹਾਸ ਆ ਸਾਰਾ ਇਹਦਾ। ਜੇ ਤੁਸੀਂ
ਇਹ ਪਹਿਲੋਂ ਹਲੇ ਇਹਨਾਂ ਚਿਰ ਪਹਿਲੋਂ ਬਣੀ ਹੈ। ਅੱਛਾ, ਠੀਕ ਹੈ। ਹੂੰ ਹੂੰ
ਪੱਡਾ ਸਾਹਿਬ ਤੁਸੀਂ ਆਪਣੇ ਇਤਿਹਾਸ ਦੇਖੋ, ਗੁਰੂ ਸਾਹਿਬ ਦੇ ਟਾਈਮ ਵੀ ਅਖਾੜੇ ਹੁੰਦੇ ਸੀ, ਕੁਸ਼ਤੀਆਂ ਕਰਾਉਂਦੇ ਸੀ।
ਹਾਂ, ਕਬੱਡੀ ਬਾਅਦ ਚ ਹੀ ਆਈ, ਗੱਲ ਸਹੀ ਹੈ।
ਕਬੱਡੀ ਤਾਂ ਬਹੁਤ ਬਾਅਦ ਦੇ ਵਿੱਚ ਆਈ ਹੈ। ਚਲੋ ਠੀਕ ਹੈ, ਕੋਈ ਗੇਮ ਆਉਂਦੀ ਆ ਉਹਦੇ 'ਚ ਨਿਖਾਰ ਆਉਂਦਾ ਹੌਲੀ ਹੌਲੀ ਹੌਲੀ, ਗੇਮਾਂ ਤਾਂ ਸਾਰੀਆਂ ਕਿਤੇ ਨਾ ਕਿਤੇ ਡਿਵੈਲਪ ਹੁੰਦੀਆਂ ਹੀ ਆ ਨਾ।
ਹੂੰ
ਪਰ ਇਹਦੇ ਵਿੱਚ ਨਿਖਾਰ ਆਉਣ ਦੀ ਬਜਾਏ ਮੈਨੂੰ ਲੱਗਦਾ ਇਹ ਇੱਕ ਗੈਂਗਸਟਰਾਂ ਦਾ ਤੇ ਨਸ਼ੇ ਵਾਲਿਆਂ ਦੇ ਅੱਡੇ ਤੋਂ ਛੁੱਟ ਕੱਖ ਵੀ ਨਹੀਂ ਗਾ।
ਹੂੰ
ਮੈਂ ਕਹਿੰਦਾ ਪੰਜਾਹ ਡਾਲਰ ਟਿਕਟ ਲਾ ਕੇ ਜਾਣਾ ਸੌਖਾ ਆ, ਜਦੋਂ ਅਗਲੇ ਤੁਹਾਡੇ ਕੋਲ ਪੈਸੇ ਮੰਗਣ ਆਉਂਦੇ, ਪੈਸਾ ਕਿੱਥੋਂ ਦਊ ਬੰਦਾ?
ਹੂੰ ਦੱਸ।
ਇਹ ਜੇ ਸਾਨੂੰ ਦੇਖੋ, ਪਿੱਛੇ ਭਾਈ ਸਾਹਿਬ ਕਹਿ ਗਿਆ ਕਬੱਡੀ ਵਾਲੇ ਪਲੇਅਰਾਂ ਨੂੰ ਪੈਸੇ ਮੈਂ ਤਾਂ ਕਹਿੰਦਾ ਬਣਾਉਣੇ ਚਾਹੀਦੇ ਆ, ਉਹਨਾਂ ਦੀ ਫੁੱਲ ਟਾਈਮ ਜੌਬ ਹੋਵੇ ਕਬੱਡੀ ਖੇਡਣ। ਪਰ ਜਿਹੜਾ ਹਾਲਾਤ ਬਣੇ ਆ, ਮੈਨੂੰ ਲੱਗਦਾ ਇਹ ਕਬੱਡੀ ਖੇਡਣ ਜੋਗੀ ਰਹਿਣ ਹੀ ਨਹੀਂ ਦਿੱਤੀ ਕਿਸੇ ਦੀ।
ਨਹੀਂ, ਖਤਮ ਹੈ। ਤਾਂ ਹੀ ਆਪਾਂ ਅੱਜ ਟਾਕ ਸ਼ੋਅ ਲੈ ਕੇ ਆਂਦਾ ਵੀ ਕੋਈ ਬੰਦਾ ਦੇਖਣ ਨੂੰ ਜਾਣ ਨੂੰ ਦਿਲ ਨਹੀਂ ਕਰਦਾ ਬਈ, ਕੋਈ ਗੇਮ ਨਹੀਂ ਰਹਿ ਗਈ। ਪਿਛਲੇ ਸਮੇਂ ਦੇ ਵਿੱਚ ਵੀ ਵੀਰ ਗੇਮਾਂ ਇਦਾਂ ਦੀਆਂ ਹੋਈਆਂ ਵੀ ਪਤਾ ਹੀ ਸੀਗਾ ਵੀ ਇਹਨਾਂ ਨੇ ਜਿੱਤ ਜਾਣਾ ਜੀ, ਇਹਨਾਂ ਦੇ ਪਲੇਅਰ ਇਦਾਂ ਦੇ। ਇਦਾਂ ਜਿਹੜੇ ਆਪਣੇ ਕਲੱਬਾਂ ਵੱਲੋਂ ਕੁਝ ਪਲੇਅਰ ਬਾਏ ਕੀਤੇ ਗਏ, ਸਗੋਂ ਚਾਹੀਦਾ ਸੀ ਬੈਲੈਂਸ ਕਰਨਾ। ਕੱਪ ਜਿਹੜਾ ਸੀ ਉਹਦੇ ਬਾਰੇ ਨਾ ਸੋਚਦੇ ਵੀ ਅਸੀਂ ਜਿੱਤੀਏ ਜਾਂ ਕੋਈ, ਇਹ ਸੋਚਣਾ ਚਾਹੀਦਾ ਸੀ ਵੀ ਲੋਕਾਂ ਨੂੰ ਐਂਟਰਟੇਨ ਕਿਵੇਂ ਕਰਾਈਏ, ਫਸਵੇਂ ਮੈਚ ਪੈਣੇ ਚਾਹੀਦੇ ਨੇ, ਇੱਕ ਦੋ ਨੰਬਰ ਤੇ ਹਾਰ ਜਿੱਤ ਹੋਵੇ। ਹੁਣ ਮੈਂ ਵੇਖਦਾ ਇੱਥੇ ਕਈ ਕਲੱਬਾਂ ਨੇ ਵੱਡੇ ਵੱਡੇ ਪਲੇਅਰ ਲੈ ਲਏ, ਜਿਹੜੇ ਵਿਚਾਰੇ ਮੇਰੇ ਵਰਗੇ ਮਾਤੜ ਸੀ, ਉਹਨਾਂ ਕੋਲੇ ਮਾੜੇ ਪਲੇਅਰ ਹੈਗਾ, ਉਹ ਤਾਂ ਪਤਾ ਹੀ ਸੀ, ਪਹਿਲਾਂ ਪਤਾ ਲੱਗ ਗਿਆ ਫਲਾਣੇ ਨੇ ਕੱਪ ਜਿੱਤ ਜਾਣਾ, ਤੇ ਕੱਪ ਉਹ ਫਿਰ ਜਿੱਤਣ ਦਾ ਮਜ਼ਾ ਵੀ ਨਹੀਂ ਆਉਂਦਾ ਹੈਗਾ। ਇਦਾਂ ਨਹੀਂ ਮਜ਼ਾ ਮਜ਼ਾ ਆਉਂਦਾ ਤਾਂ ਫਸਵੇਂ ਚਾਹੀਦੇ ਨੇ ਮੈਚ। ਇੱਥੇ ਵੀ ਪ੍ਰੋਬਲਮ ਆਈ ਹੈ। ਹੂੰ
ਅੱਛਾ ਪੱਡਾ ਸਾਹਿਬ, ਜਦੋਂ ਨਾ ਕਿਤੇ ਇਹਨਾਂ ਦੀਆਂ ਗੱਲਾਂ ਸੁਣੋ, ਕਹਿਣਗੇ ਲੈ ਦੇਖੋ ਪੈਸਾ ਦੋ ਨੰਬਰ ਦਾ, ਜਿਹੜੀ ਹੁਣ ਸੌਕਰ ਆ, ਫੀਫਾ ਫੂਫਾ ਇਹਨਾਂ ਦੇ ਵਿੱਚ ਵੀ ਚੱਲਦੇ ਆ, ਪਰ ਐਟਲੀਸਟ ਕੋਈ ਉਹਨਾਂ ਦੀ ਬੋਡੀ ਤੇ ਹੈਗੀ ਆ, ਕੋਈ ਗਾਈਡਲਾਈਨ ਤਾਂ ਹੈਗੀ ਉਹਨਾਂ ਦੀ ਨਾ, ਇੰਟਰਨੈਸ਼ਨਲ ਬੋਡੀ ਆ।
ਹੂੰ ਹੂੰ
ਮੈਂ ਤਾਂ ਮੈਂ ਦਾਅਵਾ ਕਰਨ ਨੂੰ ਤਿਆਰ ਹਾਂ, ਸ਼ਰਤ ਲਾਉਣ ਨੂੰ ਤਿਆਰ ਹਾਂ ਵੀ ਆ ਭਾਵੇਂ ਦਸ ਸਾਲ ਦੀ ਪਾਬੰਦੀ ਲਾ ਦੇਣ, ਉਹ ਤੋਂ ਅਗਲੇ ਸਾਲ ਕਬੱਡੀ ਕਿਸੇ ਹੋਰ ਨੇ ਚੱਕ ਕੇ ਕਰਵਾ ਦੇਣੀ।
ਹੋਰ ਕਲੱਬ ਬਣ ਜਾਣਗੀਆਂ, ਫੈਡਰੇਸ਼ਨ ਹੈ।
ਉਹ ਉਹਨਾਂ ਕਹਿਣਾ ਸਾਲਾ ਇਹ ਨਿਬੜਿਆ ਇਹਨਾਂ ਦਾ ਕੰਮ, ਹੁਣ ਅਸੀਂ ਮੂਹਰੇ ਆਉਂਦੇ ਹਾਂ।
ਹੂੰ ਹਾਂ, ਨਹੀਂ ਇੱਦਾਂ ਨਹੀਂ ਚਾਹੀਦਾ ਕੋਈ, ਚਾਹੀਦਾ ਬੈਠ ਕੇ ਨਾ ਸਲਾਹ ਕਰਨ ਵੀ ਇੱਕ ਦੂਜੇ ਨਾਲ ਏਕੇ ਨਾਲ ਚੱਲਣਾ ਪੈਣਾ।
ਉਹ ਨਹੀਂ ਨਹੀਂ
ਹੁਣ ਇਹਨਾਂ ਨੂੰ ਕਹਿਣਾ ਚਾਹੀਦਾ ਵੀ ਦੇਖੋ ਲੋਕੀ ਨਾਰਾਜ਼ ਹੁੰਦੇ ਨੇ ਤੇ ਆਪਾਂ ਕਬੱਡੀ ਜਿਹੜੀ ਗਵਾ ਲਈ ਆ ਤਾਂ ਬਲੇਮ ਸਾਰਾ ਆਪਣੇ ਤੇ ਆ ਰਿਹਾ, ਜਿਹੜੀਆਂ ਫੈਡਰੇਸ਼ਨਸ ਨੇ, ਕਲੱਬਸ ਨੇ ਤੇ ਕੁਝ ਪਲੇਅਰ ਨੇ ਵੀ ਆਪਾਂ ਰਲ ਮਿਲ ਕੇ ਇਹਨੂੰ ਬੈਟਰ ਬਣਾਇਆ ਜਾਵੇ, ਕਿਵੇਂ ਕੀਤਾ ਜਾਵੇ ਬਈ ਉਹ ਹੁਣ ਆਪਸ ਵਿੱਚ ਪਲਾਨਿੰਗ ਕਰਨ ਇਹ ਵੀ ਆਪਾਂ ਹੁਣ ਆਪਣੀ ਜਿੱਦ ਛੱਡੀਏ ਵੀ ਮੈਂ ਮੋਹਰੇ ਜਾਣਾ ਜਾਂ ਅਸੀਂ ਕੱਪ ਜਿੱਤੀਏ, ਉਹ ਕੰਮ ਛੱਡ ਕੇ ਤਾਂ ਇਹਨੂੰ ਪਹਿਲੋਂ ਵਧੀਆ ਤਰੀਕੇ ਨਾਲ ਤੋਰ ਲੈਣ ਕਬੱਡੀ ਨੂੰ ਹੁਣ, ਨਹੀਂ ਤਾਂ ਔਖਾ ਲੱਗਦਾ ਜਿਹੜੇ ਹਿਸਾਬ ਨਾਲ ਬ- ਮੌਤਾਂ ਹੀ ਹੋਈ ਜਾਂਦੀਆਂ ਜੀ, ਬੰਦੇ ਪਲੇਅਰ ਹੀ ਮਰੀ ਜਾਂਦੇ ਨੇ।
ਪੱਡਾ ਸਾਹਿਬ, ਮੈਂ ਤਾਂ ਤੁਹਾਨੂੰ ਦੱਸਿਆ ਵੀ ਇੱਕੋ ਹੀ ਮੈਡਲ ਆ, ਫੁਕਰਾ ਪੰਥੀ ਤੋਂ ਛੁੱਟ ਕੱਖ ਨਹੀਂਗਾ। ਤੁਸੀਂ ਉਹਨਾਂ ਦੀ ਕਮੈਂਟਰੀ ਸੁਣ ਕੇ ਦੇਖ ਲਿਓ, ਕਦੇ ਕਿਸੇ ਪਲੇਅਰ ਦਾ ਨਹੀਂ ਰਹਿਣਗੇ ਵੀ ਵੀ ਆਹ ਮੁੰਡੇ ਨੇ ਏਦਾਂ ਮਿਹਨਤ ਕੀਤੀ, ਦਿਨ ਰਾਤ ਕੀਤੀ। ਇਹੀ ਦੱਸਣਗੇ ਵੀ ਸਰਦਾਰਾਂ ਦੇ ਟ੍ਰੇਨ ਚੱਲਦੀ ਅਮਰੀਕਾ ਨੂੰ, ਮੈਕਸੀਕੋ ਵਿੱਚ ਦੀ ਲੰਘ ਜਾਂਦੀ ਆ, ਬਸ ਇਹ ਤੋਂ ਛੋਟੇ ਇਹਨਾਂ ਕੋਲ ਕੁਛ ਹੈ ਹੀ ਨਹੀਂ।
ਹੂੰ ਪ- ਪੰਪ ਦੇਈ ਜਾਂਦੇ ਨੇ, ਪੰਪ ਦੇ ਕੇ ਵਿਚਾਰੇ ਗ- ਪੈਸੇ ਕਢਾਈ ਜਾਂਦੇ ਲੋਕਾਂ ਦਾ।
ਪੰਪ ਉਹ ਬਸ ਉਹ ਪਤਾ ਨਹੀਂ। ਅੱਛਾ, ਉਹ ਤੋਂ ਹੁਣ ਨਵਾਂ ਇੱਕ ਕਲਚਰ ਸਾਲਾ ਕੈਨੇਡਾ 'ਚ ਹੋਰ ਸ਼ੁਰੂ ਹੋ ਗਿਆ।
ਹੂੰ
ਉਹ ਜਿਹਦਾ ਜੀ ਕਰਦਾ ਕਿਸੇ ਨੂੰ ਫੋਨ ਕਰ ਦਿੰਦਾ ਵੀ ਮੈਨੂੰ ਪੰਜਾਹ ਹਜ਼ਾਰ ਦੇ ਦੇ, ਮੈਨੂੰ ਲੱਖ ਦੇ ਦੇ, ਹਨਾ।
ਆਹੋ, ਉਹ ਤਾਂ ਕਈਆਂ ਦਾ ਕੋਈ ਹੈ ਹੀ ਨਹੀਂ, ਕਿਸੇ ਨਾਲ ਲਿੰਕ ਨਹੀਂ, ਉਹ ਵੀ ਮੰਗੀ ਜਾਂਦੇ ਨੇ, ਦੱਸੋ।
ਇਹ ਪੱਡਾ ਸਾਹਿਬ, ਇਹ ਸਾਰਾ ਜਿਹੜਾ ਗੈਂਗਸਟਰ ਕਲਚਰ ਹੈ ਨਾ, ਇਹ ਫੁਕਰੀ ਇੰਨੀ ਆ ਗਈ। ਮੈਂ ਦੇਖਿਆ ਆ ਡਾਈਪਰ ਡਾਈਪਰਾਂ ਵਾਲੇ ਨਿਆਣੇ ਆ ਸਾਰੇ ਇਹ ਜਿਹੜੇ ਗੈਂਗਸਟਰ ਬਣੇ ਹੋਏ ਆ, ਇਹ ਡਾਈਪਰ ਲਾ ਲਾ ਵੱਡੇ ਹੋਏ ਆ ਇਹ।
ਹੂੰ ਹੂੰ ਹੂੰ
ਤੁਸੀਂ ਦੇਖੋ ਜਿੱਦਾਂ ਚਲੋ ਸਿਆਣੇ ਕਾਲਰ ਕਰ ਲੈਣ ਦੱਸ ਕੇ ਗਏ ਆ, ਬਦਮਾਸ਼ ਜਦੋਂ ਦੀ ਦੁਨੀਆ ਬਣੀ, ਬਦਮਾਸ਼ ਮੈਂਟੈਲਿਟੀ ਉਦੋਂ ਦੀ ਚੱਲਦੀ ਆ, ਪਰ ਉਹਨਾਂ ਦੇ ਬਈ ਕੋਈ ਅਸੂਲ ਵੀ ਹੁੰਦੇ ਸੀ ਉਹਨਾਂ ਦੇ, ਹਨਾ।
ਹੂੰ ਹੂੰ
ਉਹ ਤਾਂ ਇਹਨਾਂ ਦਾ ਤਾਂ ਹੁਣ ਉਹ ਕੰਮ ਹੈ ਵੀ ਉਹ ਪਿਸਤੌਲ ਪਾ ਕੇ ਉੱਪਰ ਦੀ ਦੇਖੋ ਫੋਟੋਆਂ ਪਾਉਣਗੇ, ਪਟਾ ਪਾਉਣਗੇ, ਵਿੱਚ ਗੋਲੀਆਂ ਦਿਖਾ ਲੈਣਗੇ। ਅੱਛਾ, ਮਰਦੇ ਵੀ ਉਹੀ ਆ, ਤੁਸੀਂ ਦੇਖ ਲਓ।
ਮੈਂ ਹੈਰਾਨ ਆ ਵੀ ਇੱਕ ਫੋਟੋ ਬਹੁਤ ਪਾਉਂਦੇ ਨੇ ਪੰਜਾਬ 'ਚ, ਪਤਾ ਨਹੀਂ ਕੀ ਹੈ ਵੀ ਕਦੀ ਦੇਖੋ ਇਹ ਜਿਹੜਾ।